ਰੈਡੀ ਹੋ, ਤਿਆਰ ਵੀ ਹੋ ਗਏ, ਚੱਲ ਵੀ ਪਏ ਨੇ। ਤੁਹਾਡਾ ਕਿਉਂ ਲੇਟ ਆ? ਕੀ ਵਜ੍ਹਾ ਕੀ ਹੈ?
ਸਰ, ਕੁਝ ਬਾਰਿਸ਼ਾਂ ਦੀ ਕਮੀ ਕਰਕੇ, ਬਾਰਿਸ਼ਾਂ ਦੇ ਕਰਕੇ ਥੋੜੀ ਲੇਟ ਹੋ ਗਿਆ, ਪਰ ਹੁਣ ਫਿਰ ਵੀ 99% ਤਿਆਰੀ ਤੇ ਆ। ਕੱਲ ਤੋਂ ਇਹਨੂੰ ਚਾਲੂ ਕਰਾ ਰਹੇ ਆ ਜੀ।
ਸਰ, ਕਿਸ ਤਰ੍ਹਾਂ ਦੀਆਂ ਤਿਆਰੀਆਂ ਹੈਗੀਆਂ ਨੇ?
ਤਕਰੀਬਨ ਜੀ ਵਧੀਆ ਜੀ। ਬਾਹਰ ਦੇ ਵਿਦੇਸ਼ੀ ਝੂਲੇ ਬਹੁਤ ਸੋਹਣੇ ਸੋਹਣੇ ਐਤਕੀ ਜਿਹੜੇ ਪਹਿਲਾਂ ਇੱਥੇ ਕਦੀ ਨਹੀਂ ਲੱਗੇ, ਉਹ ਲਿਆਏ ਗਏ ਆ।
ਕਿਹੜੇ ਕਿਹੜੇ ਝੂਲੇ ਆਏ ਸਰ?
ਜੀ, ਡਬਲ ਡਿਸਕ ਆਇਆ, ਰੇਂਜਰ ਆਇਆ, ਟਾਵਰ ਆਇਆ, ਸੁਨਾਮੀ ਆਇਆ, ਅਲੱਗ-ਅਲੱਗ ਆਈਟਮ ਆਈਆਂ ਜੀ।
ਸਰ, ਫਾਇਰ ਬ੍ਰਿਗੇਡ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ?
ਪੂਰੇ ਪ੍ਰਬੰਧ ਹੈ ਜੀ। ਫਾਇਰ ਬ੍ਰਿਗੇਡ ਵਾਸਤੇ 30 ਸਿਲੰਡਰ ਲਾਏ ਗਏ ਇੱਥੇ ਫਾਇਰ ਦੇ। ਹਾਂਜੀ, ਸਾਰੀਆਂ ਐਨਓਸੀਆਂ ਕਰਵਾਈਆਂ ਗਈਆਂ ਸਾਰੇ ਡਿਪਾਰਟਮੈਂਟਾਂ ਤੋਂ ਪੂਰੀ ਪ੍ਰਸ਼ਾਸਨ ਵੱਲੋਂ ਪੂਰਾ ਸਪੋਰਟ ਹੈ ਜੀ ਸਾਨੂੰ।
ਪ੍ਰਸ਼ਾਸਨ ਵੱਲੋਂ? ਸਰ, ਪਰਮਿਸ਼ਨਾਂ ਸਾਰੀਆਂ ਲਈਆਂ ਗਈਆਂ?
ਪਰਮਿਸ਼ਨਾਂ ਸਾਰੀਆਂ ਐਨਓਸੀਆਂ ਕਰਾਈਆਂ ਗਈਆਂ।
ਕੋਈ ਵੀ ਨਹੀਂ ਰਹੀ?
ਕੋਈ ਨਹੀਂ ਰਹੀ, ਸਾਰੀ ਪਰਮਿਸ਼ਨ ਹੋਈਆਂ ਪਈਆਂ ਜੀ। ਹਾਂਜੀ।
ਨਵੀਂ ਆਈਟਮ ਕਿਹੜੀ ਆਈ ਹੈਗੀ?
ਨਵੀਂ ਆਈਟਮ ਹੈ ਜੀ ਐਤਕੀ ਡਬਲ ਡਿਸਕ ਆਈ ਹੈ, ਰੇਂਜਰ ਆਈ ਹੈ, ਚਾਂਦ ਤਾਰਾ ਆਇਆ। ਹਾਂਜੀ।
ਕੋਈ ਖਾਸ ਚੀਜ਼ ਕੋਈ ਆਈ ਹੋਵੇ?
ਖਾਸ ਚੀਜ਼ ਐਤਕੀ ਇਹ ਲੰਡਨ ਦੀ ਸਟਰੀਟ ਤੁਹਾਨੂੰ ਦਿਖਾਈ ਜਾਊਗੀ, ਠੀਕ ਹੈ। ਉਹਦੇ ਨਾਲ ਤੁਹਾਨੂੰ ਨਾਇਗਰਾ ਫਾਲ ਦਾ ਨਜ਼ਾਰਾ ਦਿਖਾਇਆ ਜਾਏਗਾ ਤੇ ਲਾਈਵ ਸਨੋ ਦਿਖਾਈ ਜਾਏਗੀ ਇੱਥੇ।
ਠੀਕ ਹੈ।
ਹਾਂਜੀ।
ਲੇਕਿਨ ਲੋਕਾਂ 'ਚ ਆਕਰਸ਼ਣ ਰਹੇਗਾ?
ਬਿਲਕੁਲ ਜੀ ਰਹੇਗਾ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਅਲੱਗ ਚੀਜ਼ਾਂ ਹੀ ਦਿਖਾਈਆਂ ਗਈਆਂ ਸਾਰੀਆਂ। ਹਾਂਜੀ।
ਇਹਦੀ ਕੋਈ ਐਂਟਰੀ ਫੀਸ ਰੱਖੀ ਗਈ ਹੈ?
ਐਂਟਰੀ ਫੀਸ ਬਹੁਤ ਘੱਟ ਰੱਖੀ ਗਈ ਹੈ ਜੀ। ਬਾਹਰੋਂ ਐਂਟਰੀ 30 ਰੁਪਏ ਰੱਖਾਂਗੇ, ਅੰਦਰੋਂ 50 ਰੁਪਏ ਰੱਖਾਂਗੇ ਜੀ।
ਅੱਛਾ, ਅੰਦਰਲੀ 50?
ਅੰਦਰ ਲੰਡਨ ਸਿਟੀ ਸਿਰਫ 50 ਰੁਪਏ ਰੱਖੀ ਜਾਊਗੀ।
ਰੱਖੇ ਗਏ ਆ ਸਰ?
ਝੂਲਿਆਂ ਦੀ ਵੀ ਜੈਨੂਅਨ ਰੱਖੀ ਗਈ ਹੈ ਜੀ, 50 ਰੁਪਏ, 30 ਰੁਪਏ, 80 ਰੁਪਏ, 100 ਰੁਪਏ, ਬਸ ਜ਼ਿਆਦਾ ਰੇਟ ਨਹੀਂ ਰੱਖਿਆ ਕਿਸੇ ਦਾ।
ਝੂਲੇ ਕਿੰਨੇ ਕੁ ਹੈਗੇ?
ਝੂਲੇ ਹੈਗੇ ਆ ਜੀ 30 ਤਰ੍ਹਾਂ ਦੇ ਵੱਖਰੇ ਵੱਖਰੇ ਵੱਡੇ ਝੂਲੇ ਆ, ਬਾਕੀ 40 50 ਤਰ੍ਹਾਂ ਦੇ ਛੋਟੇ ਝੂਲੇ ਵੱਖਰੇ ਵੱਖਰੇ ਹੈਗੇ ਆ ਜੀ।
ਲੁਧਿਆਣੇ ਦੀ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਲੁਧਿਆਣੇ ਪਬਲਿਕ ਕਹਾਂਗੇ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸ਼ਹਿਰਾ ਦੀਵਾਲੀ ਮੇਲਾ ਲਗਾਇਆ ਗਿਆ, ਆਓ ਤੇ ਉਹਦਾ ਆਨੰਦ ਮਾਣੋ।
ਸਰ, ਕਿੰਨੀ ਦੇਰ ਤੱਕ ਚੱਲੇਗਾ?
ਇਹ ਜੀ ਦੀਵਾਲੀ ਤੱਕ ਚਲਾਵਾਂਗੇ ਇਹਨੂੰ।
ਮਤਲਬ ਕਿ ਕੱਲ ਚਾਲੂ ਹੋ ਜਾਣਗੇ?
ਹਾਂਜੀ, ਕੱਲ ਚਾਲੂ ਹੋ ਜਾਊਗਾ ਸਾਰਾ ਮੇਲਾ।
ਤੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਬੰਦ ਹੋ ਜਾਏਗਾ?
ਦੀਵਾਲੀ ਤੱਕ ਚੱਲੂਗਾ ਜੀ।
ਦੀਵਾਲੀ ਤੱਕ ਚੱਲੂਗਾ?
ਹਾਂਜੀ।
ਠੀਕ ਹੈ।